ਦੁਨੀਆ ਦੇ ਜਿੰਨੇ ਮੰਦਰ ਪੌੜੀਆਂ ਚੜ੍ਹ ਕੇ ਜਾਈਦੇ ਐ, ਦੁਨੀਆ ਦਾ ਇੱਕੋ ਮੰਦਰ ਜਿਹਨੂੰ ਸ੍ਰੀ ਹਰਿਮੰਦਰ ਸਾਹਿਬ ਕਹਿੰਦੇ, ਪੌੜੀਆਂ ਉਤਰ ਕੇ ਜਾਈਦਾ। ਆਖੋ ਸਤਨਾਮ। ਇਹ ਵੀ ਅਚਰਜ ਗੱਲਾਂ, ਮੇਰਾ ਵਿਸ਼ਾ ਨਹੀਂ। ਬਾਪੂ ਨੇ ਬੜਾ ਕੁਝ ਆਪਣੀ ਕੌਮ ਨੂੰ ਦਿੱਤਾ। ਇਹ ਵੀ ਕਹਿਤਾ ਜਿਹੜੇ ਹਰਿਮੰਦਰ ਸਾਹਿਬ ਜਾਂਦੇ ਜੇ, ਗੁਰੂ ਰਾਮਦਾਸ ਇੱਕ ਸਵਾਲ ਪਾਉਂਦੇ, ਇੱਕ ਬੁਝਾਰਤ ਸਿੱਖਾ, ਮੇਰਾ ਸੋਨੇ ਦਾ ਘਰ ਬਣਿਆ। ਸਾਰਿਆਂ ਨੂੰ ਬਹੁਤੇ ਜ਼ਿਆਦਿਆਂ ਤੇ ਆਪਾਂ ਕਹਿੰਦੇ ਗੋਲਡਨ ਟੈਂਪਲ, ਨਵੀਂ ਪੀੜ੍ਹੀ ਨੂੰ ਉਹ ਤੇ ਇਹ ਵੀ ਨਹੀਂ ਕਹਿੰਦੇ ਸ੍ਰੀ ਦਰਬਾਰ ਸਾਹਿਬ, ਸ੍ਰੀ ਹਰਿਮੰਦਰ ਸਾਹਿਬ। ਕਿੱਥੇ ਗਏ? ਅੱਜ ਗੋਲਡਨ ਟੈਂਪਲ ਗਏ। ਉਹ ਗੋਲਡਨ ਦਾ ਭਾਵ ਸੋਨਾ ਟੈਂਪਲ ਇਮਾਰਤ, ਗੁਰੂ ਹੀ ਭੁੱਲ ਚੱਲੇ ਜੇ। ਆਖੋ ਸਤਨਾਮ। ਕਦੇ ਕਹਿ ਦਿਆ ਕਰੋ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੂੰ ਮਿਲਣ ਚੱਲੇ ਆ। ਸ਼ਬਦ ਚੇਂਜ ਹੋ ਰਹੇ ਆ। ਸਭ ਤੋਂ ਵੱਡੀ ਗੱਲ ਗੁਰਮੁਖੋ, ਗੋਰਿਆਂ ਨੇ ਖੇਡ ਖੇਡੀ, ਮਾਨਸਿਕ ਗੁਲਾਮੀ ਚ ਪਾਤਾ ਸਾਨੂੰ। ਆ ਜਿਹੜੇ ਮੋਬਾਈਲ ਸਾਨੂੰ ਫੜਾ ਤੇ ਕਿੱਡੀ ਵੱਡੀ ਮਾਨਸਿਕ ਗੁਲਾਮੀ ਕਿ ਅਸੀਂ ਆਪਣੀ ਬੋਲੀ ਛੱਡਦੇ ਜਾਂਦੇ ਵੱਖਰੇ, ਤੇ ਫਿਰ ਉੱਥੇ ਜਾ ਕੇ ਵਰਕ ਪਰਮਿਟ, ਉਹ ਪੈਸੇ ਤੇ ਪੀ ਆਰ, ਬੱਲੇ ਬੱਲੇ ਇਦਾਂ ਦੀ ਖੇਡ ਖੇਡ ਕੇ ਸਾਨੂੰ ਸਮਝ ਹੀ ਨਹੀਂ ਆਈ। ਉਹਨਾਂ ਬੈਠਿਆਂ ਨੇ ਬਾਬਾ ਸ਼ਾਮ ਸਿੰਘ ਅਟਾਰੀ ਕਿੰਨੇ ਕੋ ਇੱਥੋਂ ਕਿੰਨੇ ਪਹਿਰ ਲੜਿਆ ਸੂਰਮਾ, ਕਿੰਨੇ ਫੱਟ ਖਾਦੇ। ਅੱਜ ਕਦੇ ਗੌਰ ਹੀ ਨਹੀਂ ਕੀਤਾ ਵੀ ਉਹ ਚਿੱਟੀ ਚਮੜੀ ਕਿੱਡੀ ਸਕੀਮ ਖੇਡ ਗਈ। ਉਹ ਕਹਿੰਦੇ ਪਹਿਲੋਂ ਅਸੀਂ ਆਉਂਦੇ ਸੀ, ਤੁਸੀਂ ਭਜਾਉਂਦੇ ਸੀ, ਹੁਣ ਇਹੋ ਜਿਹਾ ਦੁਨੀਆ ਤੇ ਰਾਜ ਕਰਾਂਗੇ ਵੀ ਤੁਹਾਡੇ ਜੰਮਦੇ ਬੱਚੇ ਸਾਡੇ ਗੁਲਾਮ ਹੋਣਗੇ। ਉਹ ਹੋ ਗਏ। ਜੰਮਦਾ ਬੱਚਾ ਜੇ ਸੱਤ ਅੱਠ ਦਸ ਮਹੀਨੇ ਦਾ ਤੇ ਕਦੋਂ ਚੁੱਪ ਕਰਦਾ? ਜਦੋਂ ਉਹਨੂੰ ਮੋਬਾਈਲ ਦੇ ਦਿਓ। ਉਹ ਖਿੱਚਦਾ ਮੋਬਾਈਲ ਵੱਲ ਨੂੰ, ਬਟਨ ਨੱਪਦਾ ਏ। ਤੇ ਸਵੇਰੇ ਉੱਠਦੇ ਅਸੀਂ ਵੀ ਸਾਰੇ ਪੀਣੇ ਆ ਵੀ ਰਾਤੀ ਦੁਨੀਆ ਪਲਟ ਨਹੀਂ ਗਈ। ਆਖੋ ਸਤਨਾਮ। ਅੱਗੇ ਸਿੱਖ ਸਵੇਰੇ ਉੱਠ ਕੇ ਪੋਥੀ ਖੋਲਦਾ ਸੀ, ਜਪਜੀ ਸਾਹਿਬ ਦੇ ਹਿਰਦੇ ਚ ਉਤਰਦਾ ਸੀ, ਜਾਪ ਸਾਹਿਬ ਹਿਰਦਾ ਕੋਮਲ ਹੀ। ਹੁਣ ਬਰੂਦ ਸਰਾਣੇ ਰੱਖਿਆ, ਪਹਿਲੋਂ ਇਹਨੂੰ ਹੀ ਵੇਂਦੇ ਸਵੇਰੇ ਤੜਕੇ ਸਟੇਟਸ ਪਾਉਣ ਨੂੰ। ਇਹ ਗੋਰਿਆਂ ਦੀ ਸਭ ਤੋਂ ਵੱਡੀ ਨੀਤੀ, ਮਾਫ ਕਰ ਦੇਣਾ, ਟੈਕਨੋਲੋਜੀ ਹੈ। ਉਹਨਾਂ ਲੋਕਾਂ ਨੇ ਮਾਨਸਿਕ ਤੌਰ ਤੇ ਪੂਰੀ ਦੁਨੀਆ ਦੇ ਉੱਤੇ ਆਪਣਾ ਸਿੱਕਾ ਜਮਾ ਲਿਆ। ਇਹ ਅਮਲ ਤੋਂ ਵੀ ਭੈੜਾ ਨਸ਼ਾ ਲਾਤਾ। ਇਹ ਤਾਂ ਪੰਜ ਹਜ਼ਾਰ ਦਾ ਰਿਚਾਰਜ ਹੋ ਜਾਣਾ, ਰੁਕ ਜਾਓ ਥੋੜਾ ਚਿਰ, ਚੱਕੀ ਆਉਂਦੇ ਲੋਕਾਂ ਤਾਂ ਵੀ ਕਰਾਉਣਾ। ਏਡਾ ਮਾੜਾ ਨਸ਼ਾ। ਇਸੋ ਮੈਂ ਪਿਆਰ ਚ ਪਰਤਾਂ, ਅੱਜ ਦੀ ਗੱਲ ਵੀ ਜ਼ਰੂਰੀ ਕਰਨੀ ਆ। ਕੀ ਪਤਾ ਕੋਈ ਆਪਾਂ ਇਕੱਠੇ ਹੋਏ ਆ, ਕਿਸੇ ਦੇ ਪੱਲੇ ਪੈ ਜੇ। ਇਹਨਾਂ ਤੋਂ ਖੋਲੋ ਮੋਬਾਈਲ। ਆਖੋ ਸਤਨਾਮ। ਕਿਤੇ ਪੋਥੀ ਫੜਾ ਦਿਓ ਭੈਣੋ, ਤੁਸੀਂ ਵੀ ਗੁਰਦੁਆਰੇ ਆਓ, ਬੱਚੇ ਵੀ ਲਿਆਓ, ਘੱਟੋ ਘੱਟ ਗ੍ਰੰਥੀ ਦਾ ਸਾਥ ਦੇ ਕੇ ਨਿਤਨੇਮ ਤੇ ਸਿਖਾ ਦਿਓ। ਊੜਾ ਤੇ ਜੂੜਾ ਦੋਵੇਂ ਖਤਰੇ 'ਚ ਹੈ, ਪੰਗਤ ਸੰਗਤ ਖਤਰੇ 'ਚ ਹੈ, ਬਾਣੀ ਬਾਣਾ ਖਤਰੇ 'ਚ। ਮੇਨ ਚੀਜ਼ਾਂ ਬਾਪੂ ਨੇ ਦਿੱਤੀਆਂ ਵੀ ਭਾਈ ਦਰਖਤ ਜਿਹੜਾ ਹਰਿਆ ਭਰਿਆ ਖਿੜਿਆ ਹੈ, ਪਰ ਉਹਦੀ ਅਸਲੀ ਸਚਾਈ ਕਿਤੇ ਮਿੱਟੀ 'ਚ ਦਫਨ ਆ। ਉਹ ਜੜਾਂ ਲੁਕੀਆਂ ਹੋਈਆਂ ਜਿੰਨਾ ਸਿਰ ਤੇ ਉਹ ਛਾਲਾਂ ਮਾਰਦਾ ਏ। ਇਦਾਂ ਹੀ ਪਿਆਰਿਓ, ਜਿਨ ਹਰ ਪਾਇਆ ਤਿਨੈ ਛਪਾਇਆ। ਜਿਸ ਨੂੰ ਵਾਹਿਗੁਰੂ ਵਾਹਿਗੁਰੂ ਕਰਕੇ ਮਾਲਾ ਫਿਰਦੀ ਨਿਤਨੇਮ, ਉਹ ਕਿਤੇ ਬੈਠਾ ਏ, ਤੇ ਜੇ ਉਹ ਲੁਕਿਆ ਰਹੂ ਤੇ ਵਧੀਆ ਗੱਲ ਹੈ, ਤੁਸੀਂ ਹਰੇ ਭਰੇ ਰਹੋਗੇ। ਤੇ ਜੇ ਫਿਰ ਭਜਨ ਭੋਜਨ ਖਜ਼ਾਨਾ ਨਾਰੀ ਪਰਦੇ ਚੋਂ ਬਾਹਰ ਆ ਜਾਣ ਤੇ ਬੜੀ ਬਦਨਾਮੀ। ਆਖੋ ਸਤਨਾਮ।